ਸ਼ੰਭੂ ਤੇ ਖਨੌਰੀ ਬਾਰਡਰ ਦੀ ਜਦੋਂ ਅਸੀਂ ਤੇਰਾਂ ਤੇ ਚੌਦਾਂ ਫਰਵਰੀ ਯਾਦ ਕਰਦੇ ਹਾਂ ਤਾਂ ਇੱਕ ਵਾਰ ਦਿਲ ਦਹਿਲ ਜਾਂਦਾ ਹੈ ਕਿ ਕਿਵੇਂ ਸੈਂਕੜੇ ਕਿਸਾਨ ਜਿਹੜੇ ਨੇ ਉਹ ਜ਼ਖਮੀ ਹੋ ਜਾਂਦੇ ਆ। ਜਿਹੜੇ ਜ਼ਿਆਦਾ ਗੰਭੀਰ ਸੀ ਉਹਨਾਂ ਨੂੰ ਵੱਖ-ਵੱਖ ਹਸਪਤਾਲਾਂ ਦੇ ਵਿੱਚ ਭੇਜਿਆ ਜਾਂਦਾ ਹੈ। Punjab ਸਰਕਾਰ ਵੱਲੋਂ ਜਿਹੜੇ ਹੈ ਉਹ ਹਸਪੀਟਲ ਜਿਹੜੇ ਆ ਉਹ ਤਿਆਰ ਕਰ ਦਿੱਤੇ ਜਾਂਦੇ ਆ ਕਿ ਤੁਸੀਂ ਰੈੱਡ ਅਲਰਟ ਤੇ ਹੋ, ਤੁਸੀਂ ਬੈਕਅਪ ਤੇ ਰਹਿਣਾ ਹੈ। ਪਰ ਉਸ ਤੋਂ ਬਾਅਦ ਮੈਡੀਕਲ ਸਹੂਲਤਾਂ ਪਹੁੰਚ ਗਈਆਂ। ਬਹੁਤ ਸਾਰੇ ਲੋਕ ਇੰਡੀਵਿਜੂਅਲ ਤੌਰ ਤੇ, ਕੁਝ ਸੰਸਥਾਵਾਂ ਜਿਹੜੀਆਂ ਨੇ ਉਹ ਮੈਡੀਕਲ ਸਹੂਲਤਾਂ ਦੇਣ ਲਈ ਇੱਥੇ ਪਹੁੰਚ ਗਈਆਂ ਕਿ ਕਿਸੇ ਵੇਲੇ ਕੁਝ ਵੀ ਹੋ ਸਕਦਾ। ਇੱਕ ਡਾਕਟਰ ਸਾਹਿਬ ਨੇ ਮੇਰੇ ਨਾਲ, ਇਹ ਲੁਧਿਆਣੇ ਦੇ DMC ਤੋਂ ਨੇ ਔਰ ਇਹ ਆਪਣੀ ਛੁੱਟੀ ਪਾ ਕੇ ਆਏ ਨੇ। ਵੀਰ ਜੀ, ਆਪਣਾ ਨਾਮ ਦੱਸ ਦਿਓ
ਮੇਰਾ ਨਾਮ ਡਾਕਟਰ ਭਗਵੰਤ ਹੈ ਭਾਜੀ।
ਜੀ।
ਹਾਂਜੀ, ਮੈਂ ਅਠਾਰਾਂ ਤਰੀਕ ਆਇਆ ਸੀਗਾ ਸਰ ਇੱਥੇ।
ਅੱਛਾ ਬਾਈ ਜੀ, ਕਦੋਂ ਪਹੁੰਚੇ ਇੱਥੇ?
ਹਾਂਜੀ ਹਾਂਜੀ, ਅਠਾਰਾਂ ਤੋਂ ਆਇਆ ਸੀ, ਸਤਾਰਾਂ ਨੂੰ, ਸੌਰੀ, ਸਤਾਰਾਂ ਸਤਾਰਾਂ ਤਰੀਕ ਨੂੰ ਆਇਆ।
ਅੱਛਾ, ਅਠਾਰਾਂ ਨੂੰ ਆਏ, ਸਤਾਰਾਂ।
ਹਾਂਜੀ ਹਾਂਜੀ, ਸਤਾਰਾਂ।
ਅੱਛਾ, ਤੇ ਕੀ ਕੀ ਮੈਡੀਕਲ ਸਹੂਲਤ ਕੀ ਕੀ ਦੇ ਰਹੇ ਹੋ ਤੁਸੀਂ ਇੱਥੇ?
ਅਸੀਂ ਇੱਥੇ ਮੈਂ ਪੈਚਅਪ ਕੀਤਾ, ਲਾਈਫ ਕੇਅਰ ਫਾਊਂਡੇਸ਼ਨ ਹੈ, ਉਹਨਾਂ ਨਾਲ ਮੈਂ ਆਪਣੀ ਵੀ ਮੇਰੀ ਇੱਕ ਸੰਸਥਾ ਹੈਗੀ ਹੈ ਵਸਦਾ Punjab ਫਾਊਂਡੇਸ਼ਨ, ਅਤੇ ਅਸੀਂ ਦੋਨਾਂ ਸੰਸਥਾਵਾਂ ਨੇ ਮਿਲ ਕੇ ਇੱਥੇ ਕੈ ਮੈਡੀਕਲ ਕੈਂਪ ਲਗਾਇਆ, ਐਂਬੂਲੈਂਸ ਵੀ ਰੱਖੀ ਹੈ ਅਤੇ ਜੋ ਬੇਸਿਕ ਦਵਾਈਆਂ ਨੇ, ਬਜ਼ੁਰਗਾਂ ਦੀਆਂ ਦਵਾਈਆਂ, ਸ਼ੂਗਰ, ਬੀ ਪੀ, ਉਹ ਸਾਰਾ ਚੈੱਕ ਵੀ ਹੋ ਰਿਹਾ ਅਤੇ ਆਪਾਂ ਮੈਡੀਸਨਸ ਵੀ ਪ੍ਰੋਵਾਈਡ ਕਰ ਰਹੇ ਹਾਂ ਸਰ।
ਡਰੈਸਿੰਗ ਵਗੈਰਾ ਦਾ ਵੀ ਹੈ ਤੁਹਾਡੇ ਕੋਲ?
ਡਰੈਸਿੰਗ ਦਾ ਇੰਤਜ਼ਾਮ ਹੈ, ਸਟਿਚਿੰਗ ਦਾ ਇੰਤਜ਼ਾਮ ਹੈ ਅਤੇ ਜਿਵੇਂ ਇਹਨਾਂ ਨੇ ਕੋਈ ਆਂਸੂ ਗੈਸ ਦੇ ਗੋਲੇ ਸੁੱਟਦੇ ਨੇ, ਉਹਨਾਂ ਲਈ ਵੀ ਆਪਾਂ ਸਾਰਾ ਇੰਤਜ਼ਾਮ ਕਰ ਰਹੇ ਹਾਂ ਸਾਰਾ ਨਾਲ।
ਉਹ ਸਾਰੇ ਇੰਤਜ਼ਾਮ।
ਹਾਂਜੀ ਹਾਂਜੀ, ਕੱਲ੍ਹ ਵਾਸਤੇ ਪੂਰੀ ਤਿਆਰੀ ਹੈਗੀ ਆ ਸਰ ਸਾਡੀ।
ਅੱਛਾ, ਤੁਸੀਂ ਜੌਬ ਕਰਦੇ ਹੋ ਡੀਐਮਐਸ?
ਹਾਂਜੀ ਹਾਂਜੀ, ਮੈਂ ਉੱਥੇ ਐਮ ਡੀ ਮੈਡੀਸਨ ਡਾਕਟਰ ਹਾਂ। ਹਾਂਜੀ ਹਾਂਜੀ ਸਰ।
ਓਕੇ। ਤੇ ਉਧਰੋਂ ਫਿਰ ਬਾਈ ਛੁੱਟੀ ਕਰਕੇ ਆਏ?
ਹਾਂਜੀ, ਛੁੱਟੀ ਕਰ ਗਿਆ।
ਕਿੰਨੀ ਛੁੱਟੀ ਕਰਕੇ ਆਏ?
ਛੁੱਟੀ ਉਹਨਾਂ ਨੂੰ ਲੀਵ ਵਿਦਆਊਟ ਪੇ ਪਾਤੀ ਆ, ਉਹ ਆਪਣਾ ਹੱਕ ਹੁੰਦਾ ਜਿੰਨੀ ਮਰਜ਼ੀ ਦੇ। ਉਹਨਾਂ ਨੂੰ ਕਹਿ ਦਿੱਤਾ ਵੀ ਜਦੋਂ ਵਿਹਲੇ ਹੋ ਜਾਂਗੇ ਇੱਥੋਂ ਆ ਜਾਂਗੇ।
ਉਹਨਾਂ ਨੂੰ ਪਤਾ ਹੈ ਕਿ ਕਿੱਥੇ ਗਏ ਹੋਏ ਹੋ?
ਦੇਖੋ, ਡਾਕਟਰੀ ਤਾਂ ਹੀ ਕੀਤੀ ਸੀਗੀ ਇਹਨਾਂ ਚੀਜ਼ਾਂ ਵਾਸਤੇ ਹੀ ਵੀ ਚਲੋ ਆਪਣੇ ਬਜ਼ੁਰਗ ਨੇ Punjab ਦੇ, ਠੀਕ ਹੈ ਨਾ, ਜਿਹੜੇ ਇੱਥੇ ਬੈਠੇ ਨੇ, ਉਹਨਾਂ ਲਈ ਸਾਰਾ ਸੇਵਾ ਕਰਨੀ ਹੈ Punjab ਦੀ, ਠੀਕ ਹੈ ਨਾ। ਹਾਂਜੀ ਹਾਂਜੀ, ਅਸੀਂ
ਅੱਛਾ, ਹੁਣ ਤੱਕ ਕਿੰਨੇ ਕੁ ਮਰੀਜ਼ ਆ ਗਏ ਜਿਨ੍ਹਾਂ ਦੀ ਡਰੈਸਿੰਗ ਵਗੈਰਾ ਕਰਨੀ ਸੀ ਜਾਂ ਕੁਛ? ਕਿਉਂਕਿ ਤੁਸੀਂ ਤਾਂ ਲੇਟ ਆਏ ਹੋ, ਉਦੋਂ ਪਹਿਲਾਂ ਜਿਹੜੇ ਆ ਬਹੁਤ ਸਾਰੇ ਕਿਸਾਨ ਜਿਹੜੇ ਆ ਉਹ ਜ਼ਖਮੀ ਹੋਏ ਆ।
ਹਾਂਜੀ ਹਾਂ ਹੂੰ ਹੂੰ
ਹੁਣ ਜਿਹੜਾ ਜਿਹੜਾ ਇਹ ਦਿਨ ਹੈ, ਜਿਹੜਾ ਇੱਕੀ ਵਾਲਾ ਦਿਨ ਆ ਗਿਆਰਾਂ ਵਜੇ ਤੋਂ ਬਾਅਦ, ਉਹ ਖਾਸ ਤੌਰ ਤੇ ਕਿਸਾਨਾਂ ਦੇ ਲਈ, ਚਾਹੇ ਪੱਤਰਕਾਰ ਹੋਵੇ ਕੋਈ ਵੀ, ਉਹਨਾਂ ਲਈ ਕਾਫੀ ਜਿਹੜਾ ਉਹ ਕਹਿ ਲਓ ਕਿ ਦੁੱਖ ਭਰਿਆ ਰਹਿ ਸਕਦਾ।
ਹੂੰ ਹੂੰ ਹਾਂਜੀ ਹਾਂਜੀ।
ਆਉਣ ਵਾਲਾ ਟਾਈਮ ਦੱਸੂਗਾ, ਪਰ ਉਹਦੇ ਵਾਸਤੇ ਕੀ ਤਿਆਰੀ ਹੈ ਤੁਹਾਡੀ?
ਉਹਦੇ ਵਾਸਤੇ ਦੇਖੋ, ਇੱਕ ਤੇ ਇੱਥੇ ਬਹੁਤ ਸਾਰੀਆਂ ਸੰਸਥਾਵਾਂ ਵੀ ਈਅਰ ਪਲੱਗਸ ਵਗੈਰਾ ਵੰਡ ਰਹੀਆਂ ਨੇ, ਜਿਹੜੇ ਆਪਣੇ ਆਂਸੂ ਗੈਸ ਹੈ ਉਹਦੇ ਤੋਂ ਬਚਣ ਲਈ। ਮੀਡੀਆ ਹਾਊਸਿਸ ਨੂੰ ਵੀ ਆਪਾਂ ਉਹ ਜਿਹੜੀ ਸਵਿਮਿੰਗ ਵਾਲੀ ਕਿਟ ਸਪੈਕਸ ਹੁੰਦੀਆਂ ਨੇ, ਉਹ ਦੇ ਰਹੇ ਹਾਂ ਜ਼ਿਆਦਾ। ਅਤੇ ਹੋਰ ਮੈਡੀਕਲ ਸੇਵਾਵਾਂ 'ਤੇ ਸਾਰਾ ਇੰਤਜ਼ਾਮ ਕਾਫੀ। ਇਹਨਾਂ ਜਿਹੜੀ ਕਿਸਾਨ ਯੂਨੀਅਨ ਨੇ, ਇਹਨਾਂ ਨਾਲ ਵੀ ਮੀਟਿੰਗ ਹੋਈ ਹੈ ਸਾਰਿਆਂ ਦੀ, ਅਤੇ ਉਹਨਾਂ ਨੇ ਵੀ ਮੀਟਿੰਗ ਕਰਕੇ ਸਾਰਾ ਇੱਕ ਪਾਸੇ ਪ੍ਰੋਪਰ ਸੈਟਅਪ ਜਿਹਾ ਕਰ ਰਹੇ ਨੇ ਕੱਲ੍ਹ ਵਾਸਤੇ ਨਾ ਸਾਰਾ ਵੀ ਕੀ ਹੋਏਗਾ। ਹੋਰ ਤੇ ਚਲੋ ਕਿਸਾਨ ਆਪਾਂ ਪਹਿਲਾਂ ਵੀ ਨਹੀਂ ਡਰੇ ਜਦੋਂ ਇੱਕ ਸਾਲ ਲਾਇਆ ਸੀ ਧਰਨਾ, ਹੁਣ ਵੀ ਅੱਗੇ ਤੇ ਪੱਟ ਕੇ ਚਲਾ ਜਾਂਗੇ, ਕੋਈ ਗੱਲ ਨਹੀਂ ਹੈਗੀ ਐਡੀ, ਠੀਕ ਹੈ।
ਉੱਥੇ ਗਏ ਹੋ ਵੀਹ ਵਾਲੇ?
ਹਾਂਜੀ, ਵੀਹ ਵਾਲੇ 'ਚ ਵੀ ਗਿਆ ਸੀ, ਉਦੋਂ ਮੈਂ ਥੋੜ੍ਹਾ ਟਾਈਮ ਲਗਾਇਆ ਸੀਗਾ ਕਿਉਂਕਿ ਮੇਰੀ ਐਮ ਡੀ ਚੱਲ ਰਹੀ ਸੀ ਉੱਥੇ ਨਾ, ਅਤੇ ਹੁਣ ਮੈਂ ਫਰੀ ਹਾਂ। ਹਾਂਜੀ ਹਾਂਜੀ, ਤਾਂ ਕਰਕੇ ਹਾਂਜੀ, ਹੁਣ ਜੋਬ ਹੈ, ਜੋਬ ਦਾ ਕੋਈ ਚੱਕਰ ਨਹੀਂ ਹੁੰਦਾ, ਠੀਕ ਹੈ ਨਾ।
ਓਕੇ, ਠੀਕ ਹੈ।
ਹਾਂਜੀ ਹਾਂਜੀ, ਠੀਕ।
ਤਾਂ ਗੱਲ ਇਹ ਹੈ ਕਿ ਕਿਉਂਕਿ ਪਹਿਲਾਂ ਵੀ ਲੋਕਾਂ ਨੇ ਇਉਂ ਹੀ ਕੀਤਾ ਸੀਗਾ। ਬਾਈ ਹੋਰੀ ਡਾਕਟਰ ਸਾਹਿਬ ਨੇ, DMC ਦੇ ਵਿੱਚ ਤੁਹਾਨੂੰ ਡਾਕਟਰ ਸਾਹਿਬ ਮਿਲ ਜਾਣਗੇ, ਮੈਡੀਸਨ ਡਿਪਾਰਟਮੈਂਟ ਦੇ ਨੇ, ਪਰ ਉਹ ਕਹਿੰਦੇ ਕਿ ਇੱਥੋਂ ਵਾਸਤੇ ਖਾਸ ਤੌਰ ਤੇ ਕਿਸਾਨਾਂ ਵਾਸਤੇ ਲੰਬੀ ਛੁੱਟੀ ਪਾ ਕੇ ਕਿ ਭਾਈ ਮੈਨੂੰ ਜਿੰਨੇ ਦਿਨ ਮੈਂ ਨਹੀਂ ਆਉਂਦਾ, ਮੈਨੂੰ ਤੁਸੀਂ ਮੇਰੀ ਬਣਦੀ ਤਨਖਾਹ ਨਾ ਦਿਆ ਜੇ, ਪਰ ਲੰਬਾ ਸਮਾਂ ਲੱਗ ਸਕਦਾ, ਮੈਂ ਜਾ ਕੇ ਕਿਸਾਨਾਂ ਦੀ ਸੇਵਾ ਕਰਨੀ ਆ। ਬਾਈ, ਇਸ ਪੂਰੇ ਮਾਹੌਲ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਪਹਿਲਾਂ ਵਾਲਾ ਵੀ ਵਾਚਿਆ, ਹੁਣ ਵਾਲਾ ਵੀ ਵਾਚਿਆ, ਇੱਕ ਡਾਕਟਰ ਕਿਵੇਂ ਦੇਖਦਾ ਇਸ?
ਦੇਖੋ, ਮਾਹੌਲ ਇੱਥੇ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਡਿਸਿਪਲਿਨ ਆ। ਜਿਹੜੇ ਨੌਜਵਾਨ ਵੀ ਨੇ ਨਾ, ਉਹ ਬੜੇ ਡਿਸਿਪਲਿਨ 'ਚ ਰਹਿੰਦੇ ਨੇ। ਯੂਨੀਅਨਾਂ ਨੇ ਜਿਹੜੀਆਂ ਨੇ, ਉਹਨਾਂ ਨੇ ਬਹੁਤ ਅੱਛਾ ਸਾਰਾ ਸੈਟਅਪ ਕੀਤਾ ਹੋਇਆ, ਸਾਰਿਆਂ ਦੀ ਡਿਊਟੀ ਲਾਈ ਹੋਈ ਹੈ ਪ੍ਰੋਪਰ। ਜਿਹੜੇ ਨੌਜਵਾਨ ਨੇ, ਦੇਖੋ ਸਫਾਈ ਦਾ ਵੀ ਸਾਰਾ ਪ੍ਰੋਪਰ ਇੰਤਜ਼ਾਮ ਹੈ ਸਾਰਾ ਇਸ ਚੀਜ਼ ਦਾ, ਤੇ ਅੱਛਾ ਸਾਰਾ ਕੁਝ, ਠੀਕ ਹੈ ਨਾ। ਹਾਂਜੀ, ਅਗਰੈਸ਼ਨ ਵਾਲੇ ਬੰਦੇ ਸਾਰੇ ਅੱਗੇ ਨੇ। ਜੇ ਕੋਈ ਪੋਪਲਿਨ ਮਸ਼ੀਨ ਤੁਸੀਂ ਦੇਖ ਹੀ ਲਈ ਆ ਕੱਲ੍ਹ ਵੀ, ਇਨੋਵੇਸ਼ਨ ਵੀ ਹੈਗੀ ਆ, ਠੀਕ ਹੈ ਨਾ। ਜੋ ਉਹਨਾਂ ਨੇ ਇੰਤਜ਼ਾਮ ਕੀਤਾ ਤੇ ਅਸੀਂ ਵੀ ਇੰਤਜ਼ਾਮ ਕੀਤਾ ਹੋਇਆ। ਕਾਈਟਸ ਤੁਸੀਂ ਦੇਖ ਲਈ ਉਦੋਂ, ਪੰਜ ਪੰਜ ਲੱਖ ਦੇ ਸਾਰੇ ਡਰੋਨ ਇਹਨਾਂ ਨੇ ਲਾ ਲਏ ਥੱਲੇ, ਠੀਕ ਹੈ ਨਾ। ਤੇ ਅੱਛੀ ਗੱਲ ਆ। ਉਂਝ ਸਮਝਦਾਰ ਸਾਰੇ ਬੰਦੇ ਬਹੁਤ ਸਮਝਦਾਰ ਨੇ ਯੂਨੀਅਨਾਂ ਵਾਲੇ, ਠੀਕ ਹੈ ਨਾ। ਬਜ਼ੁਰਗਾਂ ਦੀ ਗੱਲ ਮੰਨਦੇ ਨੇ, ਜਿਹੜੇ ਨੌਜਵਾਨ ਨੇ ਉਹ ਬਜ਼ੁਰਗਾਂ ਦੀ ਗੱਲ ਮੰਨਦੇ ਨੇ, ਤੇ ਇਹ ਚੀਜ਼ਾਂ ਨਾ ਇੱਥੇ ਆ ਕੇ ਪਤਾ ਲੱਗਦੀਆਂ ਨੇ ਗਰਾਊਂਡ ਰਿਐਲਿਟੀਜ਼ ਵੀ ਇਹ ਗੱਲਾਂ ਨਹੀਂ ਹੈਗੀਆਂ ਵੀ ਆਪਾਂ ਕਈ ਅੱਜ ਕੱਲ੍ਹ ਦੇ ਕਹਿਣਾ ਨਹੀਂ ਮੰਨਦੇ। ਬਜ਼ੁਰਗਾਂ ਨੇ ਬਹੁਤ ਟਾਈਟ ਰੱਖੇ ਨੇ ਮੁੰਡੇ, ਠੀਕ ਹੈ ਨਾ। ਜਿਹੜੇ ਅਗਰੈਸ਼ਨ ਵਾਲੇ ਵੀ ਨੇ, ਉਹਨਾਂ ਨੂੰ ਸਾਰਾ ਡਿਸਿਪਲਿਨ 'ਚ ਰੱਖਿਆ ਹੋਇਆ ਸਰ। ਹਾਂਜੀ ਹਾਂਜੀ ਹਾਂਜੀ।
ਤਾਂ ਅਜਿਹੇ ਡਾਕਟਰ ਹੋਣ, ਚਾਹੇ ਕਿਸੇ ਵੀ ਜਿਹੜਾ ਜਿਹੜਾ ਹੈ ਵਿਭਾਗ ਦਾ ਕੋਈ ਬੰਦਾ ਹੋਵੇ ਜਾਂ ਕਿਸੇ ਵੀ ਕਿੱਤੇ ਦਾ ਕੋਈ ਬੰਦਾ ਹੋਵੇ, ਜਿਹੜੇ ਆ ਕੇ ਇਸ ਤਰੀਕੇ ਨਾਲ ਨਿਸ਼ਕਾਮ ਸੇਵਾ ਕਰਦੇ ਆ, ਉਹਨਾਂ ਦੀ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਤਾਂ ਬਣਦਾ, ਉਹਨਾਂ ਦੀ ਹੌਸਲਾ ਅਫਜ਼ਾਈ ਤਾਂ ਜ਼ਰੂਰ ਬਣਦੀ ਹੈ। ਕਮੈਂਟ ਦੇ ਜ਼ਰੀਏ ਬਾਈ ਹੋਰਾਂ ਵਾਸਤੇ ਜ਼ਰੂਰ ਕੁਝ ਨਾ ਕੁਝ ਲਿਖ ਕੇ ਭੇਜਿਓ। ਬਹੁਤ ਧੰਨਵਾਦ।